ਭੈਣ ਜੀ, ਆਪਣਾ ਨਾਮ ਦੱਸਦੇ ਹੋਏ ਜਿਹੜਾ।
ਸਰਬਜੀਤ ਨਾਮ।
ਨਾਮ। ਭੈਣ ਜੀ, ਕਿਹੜਾ ਇਲਾਕਾ ਕਿਹੜਾ ਆਪਣਾ?
ਮੁਸਤਾਬਾਦ, ਮੱਛੀਆਂ ਵਾਲੀ ਗਲੀ, 4 ਨੰਬਰ।
ਕੀ ਗੱਲ ਕੀ ਹੋ ਗਈ, ਮਾਮਲਾ ਕੀ ਹੋਇਆ?
ਤੇ ਪੀਰ ਨਿਗਾਹੇ ਗਏ ਹਾਂ ਤੇ ਸੱਟਾਂ ਲੱਗ ਗਈਆਂ।
ਕਿੰਨੇ ਜੀ ਸੀ?
35 ਜੀ।
ਤਾਂ ਕੀ ਕੀ
30-35 ਜੀ। ਸਭ ਨੂੰ ਸੱਟਾਂ ਲੱਗੀਆਂ।
ਤਾਂ ਬੇਟੇ ਦੇ ਕੀ ਹਾਲਾਤ ਹੋਏ?
ਬੇਟੇ ਦੇ ਮੇਰਾ ਧੜ ਖਲੋ ਗਿਆ ਬੇਟੇ ਦੇ, ਕੁੜੀ ਮੇਰੀ ਦੇ 30 ਟਾਂਕੇ ਲੱਗੇ ਆ, ਨੂੰਹ ਮੇਰੀ ਦੇ 12 ਟਾਂਕੇ ਲੱਗੇ ਆ, ਛਾਤੀ ਉਹਦੀ 'ਚ ਦਰਦ ਹੋ ਗਈ ਹੈ, ਸੱਟਾਂ ਲੱਗੀਆਂ। ਤੇ ਪੋਤਰੀ ਮੇਰੀ ਪਾਗਲ ਹੋ ਗਈ।
ਤਾਂ ਕੀ ਕਹਿਣਾ ਚਾਹੋਗੇ ਜਿਹੜੇ ਹੁਣ ਜੀ ਵੀਡੀਓ ਵੇਖ ਰਹੇ ਸਾਡੇ ਭੈਣ ਭਰਾ?
ਤੇ ਸਾਨੂੰ ਮਦਦ ਚਾਹੀਦੀ ਹੈ, ਸਾਡੇ ਕੋਲ ਪੈਸਾ ਧੇਲਾ ਕੋਈ ਨਹੀਂ ਆ, ਜਿੰਨੇ ਆਉਂਦੇ ਉਹੀ ਵਰਤੀ ਜਾਂਦੇ, ਗਲੀ ਮੁਹੱਲੇ ਵਾਲੇ ਸਾਡੀ ਹੈਲਪ ਕਰਨ ਡਏ ਆ।
ਜੀ, ਤਾਂ ਕਿੱਦਣ ਗਏ ਸੀ, ਕਦੋਂ ਦੀ ਗੱਲ ਆ?
11 ਤਰੀਕ ਨੂੰ ਗਏ ਸੀ। ਹਾਂਜੀ। ਤੇ 12 ਨੂੰ ਰਾਤ ਨੂੰ ਸੱਟਾਂ ਲੱਗ ਗਈਆਂ।
ਇਹ ਡੈਥ ਕਿਹਦੀ ਹੋਈ ਸੀ?
ਡਰਾਈਵਰ ਦੀ।
ਠੀਕ, ਧੰਨਵਾਦ। ਠੀਕ ਹੈ। ਆਪਣਾ ਸ਼ੁਭ ਨਾਮ ਦੱਸਦੇ ਹੋਏ ਨਾ, ਅੱਜ ਜਿਹੜੀ ਦੁਖਦਾਈ ਘਟਨਾ ਹੋਈ ਹੈ, ਇਸ ਬਾਰੇ ਮਾੜਾ ਜਿਹਾ ਸਾਰਾ ਬਿਆਨ ਕਰਿਓ।
ਮੇਰਾ ਨਾਮ ਨਿਰਮਲ ਸਿੰਘ ਜੀ ਤੇ ਆਪਣਾ ਐਡਰੈਸ ਹੈਗਾ ਵਾ ਬਿਜਲੀ ਘਰ ਮੁਸਤਫਾਬਾਦ, ਬਟਾਲਾ ਰੋਡ, ਅੰਮ੍ਰਿਤਸਰ, ਗਲੀ 4 ਨੰਬਰ, ਵੱਛਿਆਂ ਵਾਲੀ। ਤੇ ਇਹ ਜਿਹੜਾ ਦਰਦਨਾਕ ਘਟਨਾ ਹੋਈ ਆ, ਬਹੁਤ ਮਾੜੀ ਹੋਈ ਆ। ਤੇ ਵੇਖੋ, ਇਹਨਾਂ ਦੇ ਕਿੰਨੇ ਜੀਅ ਜਿਹੜੇ ਨੇ ਸਾਰੇ ਵਿਚਾਰੇ ਫੱਟੜ ਪਏ ਨੇ। ਤੁਸੀਂ ਆਪ ਅੱਖੀਂ ਦੇਖ ਆਏ ਜੇ ਕਿੰਨਾ ਮਾੜਾ ਹਾਲ ਇਹਨਾਂ ਦਾ। ਤੇ ਦਾਨੀ ਵੀਰਾਂ ਨੂੰ, ਉਹ ਤੁਹਾਡੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਤੁਸੀਂ ਆਪ ਚੱਲ ਕੇ ਚੈਨਲ ਵਾਲੇ ਆਏ ਜੇ ਤੇ ਚਲੋ ਭਲਾ ਕਰਨ ਦੇ ਜੇ। ਤੇ ਤੁਹਾਡੇ ਵੱਲੋਂ ਵੀ ਬਹੁਤ ਬਹੁਤ ਮੱਪੀ ਜਿਹੜੀ ਹੈਗੀ ਆ, ਬੜੀ ਵਧੀਆ ਤੁਹਾਡਾ ਉਪਰਾਲਾ ਹੈਗਾ।
ਮਾਮਲਾ ਕੀ ਹੋਇਆ, ਆਖਿਰ ਗੱਲ ਕੀ ਹੋਈ ਸੀ?
ਗੱਲ ਕੁਛ ਨਹੀਂ, ਬਸ ਮੱਥਾ ਟੇਕਣ ਗਏ ਨੇ, ਬਾਕੀ ਰੱਬ ਦਾ ਭਾਣਾ।
ਕਿੰਨੇ ਜੀ ਸੀ ਤੇ ਕਿੱਥੇ ਗਏ?
ਇਹ ਘੱਟੋ ਘੱਟ ਇਹਨਾਂ ਦੇ, ਇਹ ਜਿੱਦੇ ਹੁਣ ਆਇਆ ਕਿ ਇਹ ਸੋਹਰਿਆਂ ਤੋਂ ਇਹਨਾਂ ਦੇ ਤੇ ਆਪ ਇਹ ਸਾਰੇ ਹਿਸਾਬ ਨਾਲ 35 ਜਾਣੇ ਸੀ, ਜਿਨ੍ਹਾਂ ਦੇ ਵਿੱਚ ਸੱਟਾਂ ਲੱਗੀਆਂ, ਬਾਕੀ ਦੇ ਵਿਚਾਰੇ ਉੱਥੇ ਪਿੰਡ ਆ।
ਕੀ ਇੰਜਰੀਜ਼ ਕੀ ਹੋਇਆ, ਦੱਸ ਦਿੱਤਾ, ਕੀ ਕੀ, ਕਿੰਨੇ ਕੁ ਫੱਟੜ ਤਾਂ ਕੀ ਕੀ ਹੋਇਆ ਵਾ?
ਬਸ 35 ਜਾਣੇ ਆ। ਤੇ ਇੱਕ ਬੇਟੀ ਆ, ਦੱਸਦੇ ਆ ਵੀ ਉਹ ਆਪਣਾ ਨਰਸ ਦਾ ਕੋਰਸ ਕਰ ਰਹੀ, ਜਿਹਦੀਆਂ ਲੱਤਾਂ ਵੱਢੀਆਂ ਗਈਆਂ ਦੋਨੋਂ ਹੀ।
ਦਿਮਾਗੀ ਸੰਤੁਲਨ ਦਾ?
ਹਾਂ, ਉਹ ਪੋਤਰੀ ਇਹਨਾਂ ਦੀ ਜਿਹੜੇ ਤੁਸੀਂ ਹੁਣ ਹੋ ਗਏ ਜੀ, ਪੋਤਰੀ ਉਹਨਾਂ ਦੀ ਦਿਮਾਗੀ ਸੰਤੁਲਨ ਉਹਨਾਂ ਦਾ ਖਰਾਬ ਹੋ ਗਿਆ। ਉਹ ਹੁਣ ਉਹ ਆਪਣੇ ਮਾਮੇ ਨੂੰ ਲੱਭਦੀ ਫਿਰਦੀ, ਮੇਰੇ ਮਾਮੇ, ਉਹ ਹਾਰ ਕੇ ਉਹਨਾਂ ਨੂੰ ਉੱਥੇ ਖੜਿਆ ਵੀ ਜਾ ਕੇ ਇੱਥੇ ਤੂੰ।
ਇੱਕ ਵਾਰੀ ਨਾ ਮਦਦ ਦੀ ਗੁਹਾਰ ਜਿਹੜੀ ਲਾ ਦਿੱਤੀ ਜਾਵੇ।
ਵੇਖੋ, ਮਦਦ ਤੇ ਇਹੋ ਹੀ ਆ ਵੀ ਚਲੋ ਜਿੰਨੇ ਵੀ ਆਪਣੇ ਪੰਜਾਬੀ ਵੀਰ ਨੇ ਤੇ ਕਿਸੇ ਵੀ ਤਰ੍ਹਾਂ ਦੀ ਸੌਦੇ ਵੱਲੋਂ ਜਾਂ ਉੱਥੇ ਬਿਜਲੀ ਨਹੀਂ ਹੈਗੀ, ਬਿਜਲੀ ਚੱਲਣ ਡਈ ਆ, ਇਨਵੇਟਰ ਵੱਲੋਂ ਤੇ ਪੈਸੇ ਵੱਲੋਂ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਠੀਕ ਹੈ ਭਾਜੀ।
ਹਾਂਜੀ।
ਹਾਂਜੀ ਭਾਜੀ, ਆਪਣਾ ਸ਼ੁਭ ਨਾਮ ਦੱਸਦੇ ਹੋਏ ਜਿਹੜੀ ਅੱਜ ਦੁਖਦਾਈ ਘਟਨਾ ਹੋਈ ਹੈ, ਇਸ ਬਾਰੇ ਦੱਸੋ।
ਮੇਰਾ ਨਾਮ ਹਰਦੇਵ ਸਿੰਘ ਹੈ ਜੀ। ਮੈਂ ਬਿਜਲੀ ਘਰ ਮੁਸਤਫਾਬਾਦ ਬਟਾਲਾ ਰੋਡ, ਗਲੀ ਵੱਛਿਆਂ ਵਾਲੀ ਦਾ ਰਹਿਣ ਵਾਲਾ ਜੀ। ਇਹ ਜੋ ਦੁਖਦਾਈ ਘਟਨਾ ਹੋਈ ਹੈ ਜੀ, ਇਹ ਬਿਲਕੁਲ ਸਾਡੇ ਗੁਆਂਢ ਨੇ ਜੀ ਤੇ ਘਟਨਾ ਬਹੁਤ ਜ਼ਿਆਦਾ ਦਰਦਨਾਕ ਹੈ ਜੀ। ਮੱਥਾ ਟੇਕਣ ਗਏ ਪੂਰਾ ਪਰਿਵਾਰ, 30 ਤੋਂ 35 ਮੈਂਬਰ ਸੀਗੇ ਜੀ, ਜਿਨ੍ਹਾਂ ਦੀ ਰਸਤੇ ਵਾਪਸੀ ਆਉਂਦਿਆਂ ਗੱਡੀ ਜਿਹੜੀ ਉਹ ਪਲਟ ਗਈ ਤੇ ਸਾਰੇ ਮੈਂਬਰ ਜਿਹੜੇ ਉਹ ਖੱਡ ਵਿੱਚ ਡਿੱਗੇ। ਬਹੁਤ ਜ਼ਿਆਦਾ ਕ੍ਰਿਟੀਕਲ ਸੱਟਾਂ ਲੱਗੀਆਂ ਨੇ, ਬਹੁਤ ਜ਼ਿਆਦਾ ਇੰਜਰੀ ਹੋਈਆਂ ਨੇ। ਇੱਕ ਬੇਟਾ ਉਹਨਾਂ ਦਾ ਜਿਹਦੇ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਜੀ। ਇੱਕ 10 ਸਾਲ ਦੀ ਬੇਟੀ ਸੀਗੀ ਉਹਨਾਂ ਦੀ, ਜਿਹੜਾ ਦਿਮਾਗ ਦੇ ਵਿੱਚ ਸੱਟ ਲੱਗਣ ਕਰਕੇ ਦਿਮਾਗੀ ਸੰਤੁਲਨ ਉਹਨਾਂ ਦਾ ਖਰਾਬ ਹੋਇਆ। ਬਾਕੀ ਜਿਹੜੇ ਉਹਨਾਂ ਸਹੁਰਾ ਪਰਿਵਾਰ ਜੀ, ਉਹਨਾਂ ਵਿੱਚ ਉਹਦੇ ਬਹੁਤ ਜ਼ਿਆਦਾ ਸੱਟਾਂ ਜੀ, ਕਿਸੇ ਦੇ ਹਾਰਟ ਦੇ ਉੱਪਰ ਬਹੁਤ ਜ਼ਿਆਦਾ ਸੱਟ ਲੱਗੀ ਆ। ਇੱਕ ਲੜਕੀ ਸੀ ਵਿਚਾਰੀ ਮੈਡੀਕਲ ਕਰ ਰਹੀ ਸੀਗੀ, ਉਹਦੀਆਂ ਦੋਨੋਂ ਲੱਤਾਂ ਕੱਟੀਆਂ ਗਈਆਂ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਬਹੁਤ ਜ਼ਿਆਦਾ ਇੰਜਰੀ ਹੋਈਆਂ ਜੀ।
ਪਰਿਵਾਰ ਦੇ ਹਾਲਾਤ ਵੀ ਦੱਸ ਦਿਓ।
ਪਰਿਵਾਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਪਰਿਵਾਰ ਕੋਲ ਬਿਲਕੁਲ ਕੋਈ ਇਲਾਜ ਵਾਸਤੇ ਪੈਸੇ ਨਹੀਂ ਹੈਗੇ ਜੀ। ਬੱਚੇ ਦੇ ਜਿਹਦੇ ਲੱਕ 'ਚ ਵੀ ਸੱਟ ਲੱਗੀ ਹੈ, ਉਹ ਵੀ ਬੈੱਡ 'ਤੇ, ਸਾਰੇ ਮੈਂਬਰ ਘਰ ਬੈੱਡ 'ਤੇ ਪਏ ਆ ਜੀ ਬਿਨਾਂ ਪੈਸਿਆਂ ਤੋਂ, ਕਿਉਂਕਿ ਪੈਸੇ ਤੋਂ ਬਿਨਾਂ ਇਲਾਜ ਕਰਾਉਣਾ ਬੜਾ ਮੁਸ਼ਕਲ ਹੈ ਜੀ।
ਐਡਰੈਸ ਤੇ ਦਾਨੀ ਸੱਜਣਾਂ ਨੂੰ ਬੇਨਤੀ ਤੇ ਇੱਕ ਅਕਾਊਂਟ ਨੰਬਰ ਤੇ ਜਾਂ ਮੋਬਾਈਲ ਨੰਬਰ।
ਜੀ, ਤੇ ਉਹ ਪਰਿਵਾਰ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ ਜੀ। ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜਾ ਵੀ ਜਿੰਨੀ ਵੀ ਕੋਈ ਮਦਦ ਕਰ ਸਕਦਾ ਹੋਵੇ, ਉਹਨਾਂ ਦੀ ਮਦਦ ਕਰਿਓ ਜੀ। ਉਹਨਾਂ ਦਾ ਐਡਰੈਸ ਹੈ ਜੀ ਬਿਜਲੀ ਘਰ ਮੁਸਤਫਾਬਾਦ ਬਟਾਲਾ ਰੋਡ, ਗਲੀ ਵੱਛਿਆਂ ਵਾਲੀ। ਤੇ ਉਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ 9646360071। ਇਹ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ। ਤੁਸੀਂ ਸਿੱਧਾ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਜੀ। ਆ ਕੇ ਉਹਨਾਂ ਦੇ ਪਰਿਵਾਰ ਦੇ ਹਾਲਾਤ ਦੇਖੋ ਤੇ ਉਹਨਾਂ ਦੀ ਜਿੰਨੀ ਵੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੋਵੇ, ਉਹਨਾਂ ਦੀ ਮਦਦ ਕੀਤੀ ਜਾਵੇ ਜੀ। ਧੰਨਵਾਦ ਜੀ।
ਠੀਕ ਹੈ।